ਵੇਖੋ ਜੀ ਜਿਹੜਾ ਮਾਹੌਲ ਆ ਮਾਹੌਲ ਖੱਟਰ ਸਰਕਾਰ ਨੇ ਦੋ ਦੇਸ਼ਾਂ ਵਾਲਾ ਬਣਾਇਆ ਪਿਆ ਕਿ ਜਿਹੜੀ 13 ਤਰੀਕ ਨੂੰ ਤੇ 14 ਨੂੰ ਇੰਨੀ ਜਿਆਦਾ ਬੰਬਬਾਰੀ ਗੋਲੀਆਂ ਨੇਕਾਂ ਹੀ ਜਿਹੜੇ ਕਿਸਾਨ ਫਟੜ ਹੋ ਗਏ ਆ ਤੇ ਦੂਸਰੇ ਪਾਸੇ ਦੂਸਰੇ ਪਾਸੇ ਜਦੋਂ ਵੇਖਿਆ ਗਿਆ ਵਾ ਆ 21 ਤਰੀਕ ਨੂੰ ਖੀਰ ਕਰ ਦਿੱਤੀ ਆ ਇੱਕ ਪਾਸੇ ਪਾਕਿਸਤਾਨ ਦਾ ਤੇ ਪੰਜਾਬ ਦਾ ਮਨਾ ਉਹਨੇ ਐ ਬਣਾਇਆ ਜਿਵੇਂ ਪਾਕਿਸਤਾਨ ਦੇਸ਼ ਹੁੰਦਾ ਸੀ ਸਾਨੂੰ ਕੀ ਅਸੀਂ ਸਾਡਾ ਦਿੱਲੀ ਨਾਲ ਕੋਈ ਲਿੰਕ ਨਹੀਂ ਸਾਡਾ ਦਿੱਲੀ ਦੇ ਨਾਲ ਅਸੀਂ ਟੈਕਸ ਦਿੰਦੇ ਆ ਭਾਰਤ ਸਰਕਾਰ ਨੂੰ ਸਭ ਕੁਝ ਕਰਦੇ ਆ ਉਹਨੇ ਕੰਦਾ ਮਾਰ ਕੇ ਉੱਤੇ ਕੰਡਿਆਲੀ ਤਾਰ ਲਾਤੀ ਆ ਤੇ ਸਾਨੂੰ ਗਾੜਲੇ ਪਾਸੇ ਇਹ ਤੁਹਾਨੂੰ ਇਹਦੇ ਵਿੱਚ ਦਿੱਲੀ ਵਿੱਚ ਕਿਸਾਨਾਂ ਨੂੰ ਵੜ ਨਹੀਂ ਦਿੱਤਾ ਜਾਉਂਦਾ ਉਹਨੇ ਦੋਵੇਂ ਸੇ ਬਣਾਏ ਆ ਐ ਸਰਕਾਰ ਦੀ ਨਿਖੇਦੀ ਕਰਦੇ ਇਸ ਗੱਲ ਦੀ ਬੀ ਜਿਹੜਨਾ ਤੂੰ ਕੰਦਾ ਮਾਰੀਆਂ ਕੀ ਪੱਕੀਆਂ ਰਹਿਣ ਦੇਗਾ ਕੀ ਪੰਜਾਬ ਦੇ ਨਾਲ ਵਪਾਰ ਬੰਦ ਆ ਕੀ ਅਸੀਂ ਤੁਹਾਡਾ ਹਿੱਸਾ ਨਹੀਂ ਸਰਕਾਰ ਦੀ ਜਿਹੜੀਆਂ ਇਹ ਹਰਕਤਾਂ ਬਹੁਤ ਮਾਰੀਆਂ ਬੀ ਜੀ ਪੀ ਦੀਆਂ ਇਹਨਾਂ ਨੇ ਲਖਣ ਦਾ ਹੁਣ ਜਿਹੜਾ ਸਮਾ ਆ ਗਿਆ ਨਾ ਪਿੰਡਾਂ ਚੋਂ ਨਾ ਇਹਨਾਂ ਦਾ ਵਿਰੋਧ ਕਰਾਂਗੇ ਅੱਜ ਵਾਲਾ ਪੁਤਲਾ ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਗਏ ਨੌਜਵਾਨ ਜੀਤ ਹੋਇਆ ਵਾ ਤੇ ਕਿੱਡੀ ਗੱਲ ਮਾਰੀਆਂ ਜਿਹਦਾ ਬੇਟਾ ਚਲੇਗਾ ਜਿਹਦਾ ਭਰਾ ਚਲੇ ਗਿਆ ਉਹ ਭੈਣਾ ਕੀ ਕਰਨਗੀਆਂ ਕੀ ਸਰਕਾਰ ਨੂੰ ਕਿਹਨੇ ਕਿਹਨੂੰ ਹੁਕਮ ਕਿਨੇ ਦਿੱਤਾ ਗੋਲੀ ਚਲਾਉਣ ਦਾ ਇਹਨੂੰ ਹੁਕਮ ਕਿਨੇ ਦਿੱਤਾ ਕਿਸਾਨਾਂ ਦੇ ਗੋਲੀ ਚਲਾਉਣ ਦਾ ਅਸੀਂ ਇਹਨਾਂ ਦੀ ਨਿਖੇਦੀ ਕਰਦੇ ਹਾਂ ਇੱਕ ਹੋਰ ਮਸਲਾ ਕਿ ਅੱਜ ਜਿਹੜਾ ਇੱਕ ਟਵੀਟ ਅੰਬਾਲਾ ਪੁਲਿਸ ਵੱਲੋਂ ਕੀਤਾ ਕਿ ਆ ਕਿ ਜਿਹੜੇ ਕਿਸਾਨ ਵਿਰੋਧ ਕਰ ਰਹੇ ਨੇ ਉਹਨਾਂ ਤੇ ਐਮ ਐਸ ਜਿਹੜਾ ਕਿ ਲਾਉਣ ਜਾ ਰਹੀ ਹੈ ਇਸ ਦਾ ਇਸ ਦੇ ਵਿੱਚ ਕੀ ਘੜਿਆ ਵੇਖੋ ਜੀ ਇਹਨਾਂ ਨਵੇਂ ਨਵੇਂ ਫਾਂਸੀ ਦੇ ਫੰਦੇ ਬਣਾਏ ਆ ਜਿਹੜੇ ਇਹ ਲਾਉਣਾ ਵਾ ਤੇ ਲਾ ਦੇਣ ਸਾਨੂੰ ਕੀ ਜੇ ਕਿਸਾਨ ਨੂੰ ਗੋਲੀਆਂ ਵੱਜ ਗਈਆਂ ਤੇ ਇਹ ਧਾਰਾ ਲਾਉਣ ਨਾਲ ਕੀ ਹੋ ਜੂ ਸਾਨੂੰ ਬਾਰ ਸਰਕਾਰ ਦੀ ਜਿਹੜੀ ਆ ਬੋਧ ਨੀਤੀ ਮਾਰੀ ਆ ਭਾਜਪਾ ਸਰਕਾਰ ਦੀ ਅਸੀਂ ਇਹ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਉੱਥੇ ਵੱਧ ਚੜ ਕੇ ਪਹੁੰਚੋ ਇਹਨਾਂ ਦਾ ਟਾਕਰਾ ਕਰੋ ਇਹਨਾਂ ਨੂੰ ਪੂਰਾ ਜਿਹੜਾ ਵਾ ਗੱਡ ਦੇ ਪਾਸੇ ਸਮਾਂ ਉਹਨਾਂ ਤੇ ਮੂੰਹ ਵੇਖਣਾ ਪਵੇ ਅਪੀਲ ਇਹ ਹੋ ਕਰਨੀ ਚਾਹੁੰਦੇ ਆ ਜੀ ਕਿ ਆਪਾਂ ਨੂੰ ਆਪਣੇ ਹੱਕਾਂ ਵਾਸਤੇ ਲਾਮਬੰਦ ਕਰਨਾ ਚਾਹੀਦਾ ਕਿਉਂਕਿ ਆਪਣੇ ਹੱਕ ਵਾਂ ਅਸੀਂ ਕੋਈ ਤਾਲੀਵਾਨ ਦੇ ਵਿੱਚ ਨਹੀਂ ਰਹਿ ਰਹੇ ਅਸੀਂ ਕੋਈ ਪਾਕਿਸਤਾਨ ਦੇ ਵਿੱਚ ਨਹੀਂ ਅਸੀਂ ਆਪਣੇ ਦੇਸ਼ ਦੇ ਵਿੱਚ ਜੋ ਸਾਡਾ ਸੰਵਧਾਨ ਦੇ ਮੁਤਾਬਕ ਸਸੇ ਸੰਵਿਧਾਨ ਦੇ ਮਤਾਬਕ ਅਸੀਂ ਜਿਹੜਾ ਸਾਡਾ ਸ਼ਾਂਤ ਵੀ ਪ੍ਰੋਟੈਸਟ ਆ ਉਹ ਕਰ ਸਕਦੇ ਆ ਤੇ ਸਾਡੇ ਤੇ ਸਰਕਾਰ ਤੇ ਸ਼ਿਕਾਇਤ ਕਰੀ ਜੋ ਕੋਈ ਨਿਲੰਗ ਹੋ। ਇੱਕ ਇੱਕ ਖਬਰ ਨਿਕਲ ਕੇ ਆਉਂਦੀ ਆ ਕਿ ਕਿਸਾਨਾਂ ਦੇ ਉੱਤੇ ਐਨਐਸਏ ਲਾਜਦਾ ਜਾਵੇਗਾ। ਕੱਲ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮੀਟਿੰਗ ਹੋਈ ਸੀ। ਜਿਸ ਵਿੱਚ ਉਹਨਾਂ ਸਪਸ਼ਟ ਕੀਤਾ ਸੀ ਕਿ ਜਿਹੜੇ ਕਿਸਾਨ ਜਿਹੜੇ ਉੱਥੇ ਆਗੂ ਨੇ ਅੰਦੋਲਨ ਕਰ ਰਹੇ ਨੇ ਅਸੀਂ ਉਹਨਾਂ ਦੇ ਵਿੱਚ ਨਹੀਂ ਜਾਵਾਂਗੇ ਬਾਹਰ ਜਿਹੜਾ ਰੋਸ ਕੀਤਾ ਜਾਊਗਾ। ਇਸ ਦੇ ਬਾਰੇ ਤੁਸੀਂ ਕਹਿਣਾ ਇਹ ਕਿ ਜਿਹੜੀ ਕਿਸਾਨ ਜਥੇ ਬੰਦੀਆਂ ਇਹਨਾਂ ਨੂੰ ਇਕੱਠਾ ਨਹੀਂ ਹੋਣਾ ਚਾਹੀਦਾ। ਬਿਲਕੁਲ ਜੀ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਵਾ ਇਹ ਸੰਯੁਕਤ ਮੋਰਚਾ ਦੇ ਗੈਰ ਰਾਜਨੀਤਿਕ ਜਿਹੜਾ ਸੰਯੁਕਤ ਮੋਰਚਾ ਤੇ ਜਿਹੜੀਆਂ ਮਜ਼ਦੂਰ ਕਿਸਾਨ ਜੱਥੇ ਬੰਦੀਆਂ ਉਹਨਾਂ ਵੱਲੋਂ ਸਾਂਝਾ ਜਿਹੜਾ ਪ੍ਰੋਗਰਾਮ ਲੈ ਕੇ ਜਿਹੜਾ ਵਾ ਅੱਜ ਦਾ ਜਿਹੜਾ ਪੋਤਲਾ ਫੂਟਾ ਗਿਆ ਵਾ ਜਿਹੜਾ ਇਹ ਮੋਤੀ ਸਰਕਾਰ ਨੇ ਜਿਹੜਾ ਤਸ਼ੱਦਦ ਟਾਇਆ 13 ਤਰੀਕ ਤੋਂ ਲੈ ਕੇ 21 ਤਰੀਕ ਤੱਕ ਜਿਹੜਾ ਵਾ ਕਿਸਾਨਾਂ ਤੇ ਮਜ਼ਦੂਰਾਂ ਤੇ ਜਿਹੜਾ ਤਸ਼ੱਦਦ ਟਾਇਆ ਗੋਲੀਆਂ ਸਿੱਧੀਆਂ ਚਲਾਈਆਂ ਤੇ ਆਪਣੇ ਕਿਸਾਨਾਂ ਵੀਰਾਂ ਨੂੰ ਸ਼ਹੀਦ ਕੀਤਾ ਜਿਹੜਾ ਮੇਰਾ ਵੀਰ ਸੁਭਕਰਨ ਸਿੰਘ ਇਹ ਦੁਨੀਆ ਤੋਂ ਚਲਾ ਗਿਆ ਉਹਨੂੰ ਜਿਹੜਾ ਭਾਵੇਂ ਸਾਡੇ ਤੇ ਐਨਐਸਏ ਵੀ ਲਾ ਦੇ ਠੀਕ ਆ ਸਾਨੂੰ ਕੋਈ ਪਰਵਾਹ ਨਹੀਂ ਗੀ ਜਿਹੜਾ ਇਸ ਦੁਨੀਆ ਤੋਂ ਚਲੇ ਗਿਆ ਉਹਦਾ ਸਹਾਰਾ ਕੌਣ ਆ ਦੋ ਭੈਣਾਂ ਉਹਦੀਆਂ ਵਿਚਾਰੇ ਦੀਆਂ ਮਾਂ ਵੀ ਸ਼ਿਰਤ ਨਹੀਂ ਗਾ ਦਾਦੀ ਨੇ ਉਹਨੂੰ ਪਾਲਣ ਪੋਸ਼ਣ ਕੀਤਾ ਵਾ ਇਹੋ ਜਿਹੜੇ ਤਿੰਨ ਕਿੱਲੇ ਉਹਦੀ ਪੈਲੀ ਸੀ ਦੇ ਵਿੱਚੋਂ ਡੇਢ ਕਿਲਾ ਜਿਹੜਾ ਨੇ ਪਹਿਲੀ ਵੇਚ ਕੇ ਆਪਣੀ ਭੈਣ ਦਾ ਵਿਆਹ ਕੀਤਾ ਹੁਣ ਦੋ ਕਿੱਲੇ ਜਿਹੜੀ ਪੈਲੀ ਢਾਈ ਕਿੱਲੇ ਉਹਦੀ ਰਹਿ ਗਈ ਆ ਇਹੋ ਜਿਹੜੇ ਜਿਹੜੇ ਗਰੀਬ ਕਿਸਾਨ ਉਹ ਹਾ ਦਾ ਨਾਰਾ ਮਾਰਨ ਵਾਸਤੇ ਉੱਥੇ ਬੈਠੇ ਆ ਤੇ ਜਿਹੜੇ ਆਪਣੇ ਅਸੀਂ ਭਰਾਵਾਂ ਨੂੰ ਅਪੀਲ ਵੀ ਕਰਨਾ ਚਾਹੁੰਦੇ ਆ ਕਿ ਜਿਹੜੇ ਭਰਾ ਸਾਡੇ ਇੱਥੇ 100-20 ਕਿੱਲੇ ਵਾਲੇ ਬੈਠੇ ਆ ਆਪਾਂ ਉਹਨਾਂ ਕਿਸਾਨਾਂ ਦਾ ਸਾਥ ਦੇਈਏ ਜਿਹੜੇ ਕਿੱਲੇ ਕਿੱਲੇ ਆਲੇ ਜਾ ਕੇ ਕਿਸ ਗਰੀਬ ਕਿਸਾਨ ਉਹਦੇ ਕਿਸਾਨਾਂ ਦਾ ਸਾਥ ਦੇ ਰਹੇ ਆ ਤੇ ਵੱਲ ਚੜ ਕੇ ਆਪਣਾ ਹਿਸਾਬ ਆ ਰਹੇ ਆ ਜਿਹੜੀ ਮੋਦੀ ਤੇ ਖੱਟੜ ਸਰਕਾਰ ਹੈ ਲਗਾਤਾਰ ਕਿਸਾਨਾਂ ਤੇ ਮਜ਼ਦੂਰਾਂ ਤੇ ਤਸ਼ੱਦਦ ਢਾ ਰਹੀ ਆ ਉਹ ਦਿਨ ਵੀ ਜਿਹੜਾ 21 ਤਰੀਕ ਦੀ ਕਾਲ ਦਿੱਤੀ ਸੀ ਆਪਣੀ ਇੰਜ ਅਤੇ ਬੰਦੀਆਂ ਵਾਲੇ ਵੀ ਸ਼ਾਂਤਮਈ ਤਰੀਕੇ ਨਾਲ ਇਹ ਬਾਰਡਰ ਨੂੰ ਕ੍ਰੋਸ ਕਰਾਂਗੇ ਅਜੇ ਬਾਰਡਰ ਨੂੰ ਤਾਂ ਕ੍ਰੋਸ ਕੀ ਕਰਨਾ ਬਾਰਡਰ ਦੇ ਲਾਗੇ ਵੀ ਨਹੀਂ ਗਏ ਤੇ ਪਹਿਲਾਂ ਇਹਨਾਂ ਗੋਲਾਬਾਰੀ ਸ਼ੁਰੂ ਕਰਤੀ ਆ ਤੇ ਕਿਸਾਨਾਂ ਵੀਰਾਂ ਦੇ ਟਰੈਕਟਰ ਭੰਨੇ ਆ ਗੱਡੀਆਂ ਭੰਨੀਆਂ ਬਿਲਕੁਲ ਬਹੁਤ ਮਾੜਾ ਵਰਦੀਰਾ ਇਹਨਾਂ ਨੇ ਕੀਤਾ ਕਿਸਾਨਾਂ ਨਾਲ ਤੇ ਰਾਣੀਤੀ ਤੇ ਅਸੀਂ ਤੇ ਸਾਡਾ ਸੋਚ ਇਹੀ ਆ ਵੀ ਜੋ ਵੀ ਸਾਡੇ ਲੀਡਰ ਸਾਹਿਬ ਬਣ ਕੇ ਕਹਿਣਗੇ ਉਹਨਾਂ ਦੇ ਚੱਲਣ ਤਾਉ ਚੱਲ ਜੇ ਜਿੱਦਾਂ ਉਹਨਾਂ ਨੌਜਵਾਨ ਸਾਡੇ ਜਾਂਦੇ ਆ ਹੋਸ਼ ਗਵਾ ਬੈਂਦੇ ਉੱਥੇ ਜਾ ਕੇ ਨੁਕਸਾਨ ਕਰਾਉਂਦੇ ਆ ਤੇ ਜਿੰਨੇ ਵੀ ਵੀਰ ਨੇ ਉਥੇ ਜਾਣਾ ਪਹਿਲੀ ਦੀ ਬੇਨਤੀ ਹੈ ਵੀ ਜਿੰਨੇ ਜਾਣਾ ਉਹ ਜਿਹੇ ਬੰਦੀ ਨਾਲ ਕਨੈਕਟ ਕਰਕੇ ਜਾਵੇ ਜੋ ਵੀ ਉਥੇ ਆਪਣੇ ਲੀਡਰ ਸਾਹਿਬ ਆਹਣਾ ਜਿੰਨੀਆਂ ਜਿਹੇ ਬੰਦੀਆਂ ਨੇ ਜੋ ਮੀਟਿੰਗ ਚੱਲਦੀ ਆ ਆਪਾਂ ਨੂੰ ਜੋ ਵੀ ਉਹ ਕਹਿੰਦੇ ਗਾੜੀ ਕਰਨ ਬਾਰੇ ਜਿੱਦਾਂ ਵੀ ਜਾਣ ਬਾਰੇ ਕਹਿੰਦੇ ਉਹਨਾਂ ਦੇ ਕਹਿਣ ਤੇ ਚੱਲਣਾ ਉਹਨਾਂ ਦੇ ਜੋ ਵੀ ਕਿਹਾ ਉਹਦੇ ਪੂਰਨੇ ਪਾਉਣਾ ਆਪ ਜਾ ਕੇ ਉਹ ਸ਼ੋਅ ਆਸ ਦੇ ਵੀ ਜਾ ਕੇ ਕੋਈ ਗਲਤ ਕੰਮ ਨਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਧੰਨਵਾਦ ਕਰਦਾ ਜਿਹੜਾ ਆਪਣੇ ਮੀਡੀਆ ਭਾਈਚਾਰੇ ਦਾ ਜੀ ਬਾਈ ਜੀ ਮਾਹੌਲ ਉਥੇ ਸਭ ਤੋਂ ਅੱਗੇ ਹੋ ਕੇ ਬਾਈ ਜੀ ਅਸੀਂ ਜਦੋਂ ਉੱਥੇ ਪਹੁੰਚੇ ਦੇਖਿਆ ਆਪਣਾ ਪੱਤਰਕਾਰ ਪਾਈਚਾਰਾ ਤੇ ਨੌਜਵਾਨ ਵੀਰ ਆਪਣੇ ਹੱਕਾਂ ਦੀ ਖਾਤਰ ਗਏ ਸੀ ਜੀ ਤੇ ਬਿਲਕੁਲ ਸ਼ਾਤਮਾਈ ਟੰਗ ਦੇ ਨਾਲ ਬੈਠੇ ਸੀ ਤੇ ਜਿਹੜੀ ਇੱਧਰ ਦੀ ਲੋਕ ਸੀ ਜਿਹੜੇ ਬਈ ਉੱਧਰ ਦੇ ਕੁਝ ਸਿਵਲ ਕੱਪੜਿਆਂ 'ਚ ਵੀ ਸੀ ਕੁਝ ਵਰਦੀ ਨਾਲੇ ਸੀ ਜੀ ਉਹਨਾਂ ਨੇ ਆਣ ਕੇ ਬਾਈ ਜੀ ਸਾਡੇ ਕਿਸਾਨਾਂ ਤੇ ਧੂਏ ਵਾਲੇ ਪਹਿਲੋਂ ਬੰਬ ਸੁੱਟੇ ਬੰਬ ਸੁੱਟਣ ਤੋਂ ਬਾਅਦ ਮੁੜ ਕੇ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਬੜਾ ਕੁਝ ਕੀਤਾ ਪੱਕੀਆਂ ਗੋਲੀਆਂ 12 ਬੋਰ ਲੀਆਂ ਤੇ ਤੇ ਹੋਰ ਵੀ ਜਿਹੜੀਆਂ ਰਫਲਾਂ ਕੀ ਆਂਦੇ ਹੁੰਦੇ ਆ 47 ਵੀ ਵਰਤੀਆਂ ਕਹਿੰਦੇ ਨਾ 44 ਧਾਰਾ ਲਾਗੂ ਕੱਲੀ 44 ਨਹੀਂ ਉੱਥੇ 47 ਤੱਕ ਵੀ ਵਰਤੀਆਂ ਗਈਆਂ ਜੀ ਸਾਡਾ ਵੀਰ ਜਸਕਰਨ ਬਾਈ ਜੀ ਮੇਰੇ ਤੋਂ ਥੋੜੀ ਦੂਰੀ ਤੇ ਸੀਗਾ ਜਦੋਂ ਉਹਨੂੰ ਮੈਂ ਬਾਈ ਜੀ ਚੱਕਣ ਲਈ ਅੱਗੇ ਵਧਿਆ ਤੇ ਉਹਨਾਂ ਨੇ ਉਦੋਂ ਧੂਵੇਂ ਵਾਲੇ ਬਾਈ ਜੀ ਬੰਪਸੁੱਟਨੇ ਸ਼ੁਰੂ ਕਰ ਦਿੱਤੇ ਤੇ ਫਿਰ ਬਾਈ ਜੀ ਉਹ ਐਨਾ ਭੈੜਾ ਗੈਸ ਨਾਲੇ ਦਾ ਗਲੇ ਨੂੰ ਅੱਖਾਂ ਜੋ ਤੇ ਪੂਰਾ ਸਾੜ ਪਾਉਂਦਾ ਬੰਦੇ ਨੂੰ ਦੀਦਾ ਕਾਕ ਨਹੀਂ ਜਿੰਨੇ ਚਿਰ ਨੂੰ ਮਾਰੀ ਜੀ ਸੁਰਤ ਆਉਣ ਲੱਗਦੀ ਸੀ ਉਹਨੇ ਚਿਰ ਨੂੰ ਥੋੜਾ ਜਿਹਾ ਅੱਗੇ ਹੋਰ ਥੋੜ ਦੇ ਦਿੰਦੇ ਸੀ ਜੀ ਬਹੁਤ ਬੁਰੇ ਹਾਲਾਤ ਆ ਜੀ ਤੇ ਪੱਤਰਕਾਰ ਭਾਈਚਾਰਾ ਜਿੰਨਾ ਵੀ ਸੋਸ਼ਲ ਮੀਡੀਆ ਉੱਤੇ ਜਾਂ ਪੱਤਰਕਾਰ ਵੀ ਪਹੁੰਚੇ ਉਹ ਵੀ ਅੱਗੇ ਹੋ ਕੇ ਵੀਰਾਂ ਨੇ ਬਹੁਤ ਤਕੜਾ ਯੋਗਦਾਨ ਪਾਇਆ ਜੀ ਉਹਨਾਂ ਨੇ ਦੱਸਿਆ ਸੀ ਕਿ ਜਿਹੜੇ ਕਿਸਾਨਾਂ ਦੇ ਉੱਪਰ ਜਿਹਨਾਂ ਨੇ ਇਹ ਅੱਗੇ ਵਧ ਕੇ ਹਮਲਾ ਕੀਤਾ ਉਹਨਾਂ ਦੇ ਮਾਮਲਾ ਦਰਜ ਕੀਤਾ ਜਾਊਗਾ ਪਰ ਅਜੇ ਤੱਕ ਸਰਕਾਰ ਵੱਲੋਂ ਕੁਝ ਵੀ ਨਹੀਂ ਕਿਹਾ ਕੀਤਾ ਗਿਆ ਤੁਸੀਂ ਸਰਕਾਰ ਦੇ ਨੁਮਾਇੰਦੇ ਜੀ ਕੀ ਕਹਿਣਾ ਜੋਗੇ ਤੁਸੀਂ ਵੇਖੋ ਸਰਕਾਰ ਆਪ ਦਾ ਸਟੈਂਡ ਸਪੱਸ਼ਟ ਕੀਤਾ ਵੀ ਅਸੀਂ ਕਿਸਾਨਾਂ ਦੇ ਨਾਲ ਆ ਕਿਸਾਨਾਂ ਦੀ ਹਮਾਇਤ ਆ ਬਿਲਕੁਲ ਜੋ ਕਾਰਵਾਈ ਬੰਦੀ ਸਰਕਾਰ ਕਰੂਗੀ ਕਦੋਂ ਇਤਨਾ ਅੱਧਾ ਕਾੜੇ ਬਾਹਰ ਗੱਲ ਚੱਲ ਰਹੀ ਹੈ ਗੱਲ ਚੱਲ ਰਹੀ ਹੈ ਕੱਲ ਵੀ ਤੁਸੀਂ ਬਿਆਨ ਸੁਣਿਆ ਵਾ ਸਭ ਕੁਝ ਕਰ ਰਹੀ ਆ ਸਰਕਾਰ ਕਰੂਗੀ ਮੈਂ ਇਹ ਵੀ ਅਪੀਲ ਕਰਦਾ ਕਿ ਆਪਾਂ ਭਾਰਤ ਦੇ ਵਾਸੀ ਆ ਸਾਡਾ ਹੱਕ ਬਣਦਾ ਉਥੇ ਜਾਣ ਦਾ ਸਾਨੂੰ ਕੋਈ ਰੋਕ ਨਹੀਂ ਸਕਦਾ ਇਹ ਬਹੁਤ ਗੁੰਡਾਗਰਦੀ ਆ ਨੰਗਾ ਨਾਜ ਆ ਧੱਕਾ ਵਾ ਜਿੰਨੇ ਉਥੇ ਬੈਰੀਅਰ ਲਾਏ ਉਹ ਤੋਂ ਜੇ ਬਾਰਡਰ ਤੇ ਤਾਂ ਕੁਝ ਵੀ ਨਹੀਂ ਗੱਲ ਜਿੱਥੇ ਪਾਕਿਸਤਾਨ ਤੋਂ ਉਥੇ ਤਾਂ ਕਿਤੇ ਕਿਤੇ ਬੜੀ ਦੂਰ ਦੂਰ ਤੱਕ ਕਿਤੇ ਹੀ ਰੋਣਵੇਂ ਨੰਗੀਆਂ ਦੀ ਸਾਰਾ ਕੁ ਨੰਗੀਆਂ ਦਾ ਇੱਥੇ ਨਾ ਤਾਂ ਕੋਈ ਕੰਟਰੋਲ